ਕਿਤੇ ਖਾਲੀ ਨਾ ਕਰਵਾ ਬੈਠਣਾ ਆਪਣਾ ਖਾਤਾ। ਸਾਈਬਰ ਠੱਗਾਂ ਨੇ ਖਾਤਾ ਖਾਲੀ ਕਰਨ ਦਾ ਲੱਭ ਲਿਆ ਨਵਾਂ ਤਰੀਕਾ। ਹੁਣ ਠੱਗਾਂ ਨੂੰ O T P ਦੀ ਵੀ ਨਹੀਂ ਪੈਣੀ ਲੋੜ, ਬਿਨਾਂ O T P ਦੇ ਖਾਤੇ ਨੂੰ ਕਰ ਦੇਣਗੇ ਖਾਲੀ, ਲੱਭ ਲਈ ਨਵੀਂ ਟ੍ਰਿਕ। ਬਾਇਓਮੈਟ੍ਰਿਕ ਡਿਟੇਲਸ ਦੀ ਲੀਕ ਹੋਣ ਦਾ ਵੀ ਵਧਿਆ ਖਤਰਾ। ਇਸ ਤਰ੍ਹਾਂ ਦੇ ਘੁਟਾਲਿਆਂ ਤੋਂ ਕਿਵੇਂ ਬਚਣਾ ਹੈ, ਆਓ ਜਾਣ ਲੈਂਦੇ ਹਾਂ।
Daily Post Punjabi ਤੇ ਮੈਂ ਤੁਹਾਡੇ ਨਾਲ ਆਂਚਲ ਜੱਗੀ ਤੇ ਇਸ ਵੇਲੇ ਦੀ ਵੱਡੀ ਖਬਰ ਇਹ ਸਾਹਮਣੇ ਆ ਰਹੀ ਹੈ ਕਿ ਸਾਈਬਰ ਕ੍ਰਾਈਮ ਜਿਹੜਾ ਵੱਧਦਾ ਜਾ ਰਿਹਾ ਹੈ। ਪਹਿਲਾਂ ਦੇ ਸਮੇਂ 'ਚ ਤਾਂ ਯੂ ਪੀ ਆਈ ਪੇਮੈਂਟ ਰਾਹੀਂ ਜਿਹੜੀ ਇਹ ਠੱਗ ਹੁੰਦੇ ਸੀਗੇ, ਉਹ O T P ਰਾਹੀਂ ਇਹ ਠੱਗੀ ਕਰਦੇ ਸੀਗੇ, ਲੇਕਿਨ ਹੁਣ ਜਿਵੇਂ ਜਿਵੇਂ ਸਮਾਂ ਵੱਧਦਾ ਜਾ ਰਿਹਾ ਹੈ, ਅੱਗੇ ਹੁੰਦਾ ਜਾ ਰਿਹਾ ਹੈ ਤੇ ਹੁਣ ਜਿਹੜੇ ਸਾਈਬਰ ਠੱਗ ਨੇ ਉਹ ਵੀ ਅਪਡੇਟ ਹੁੰਦੇ ਜਾ ਰਹੇ ਨੇ, ਨਵੇਂ ਤਰੀਕੇ ਲੱਭ ਰਹੇ ਨੇ ਕਿ ਕਿਵੇਂ ਜਿਹੜੇ ਹੈ ਅਕਾਊਂਟਸ ਹੈਕ ਕਰਨੇ ਨੇ, ਖਾਤੇ ਜਿਹੜੇ ਤੁਹਾਡੇ ਖਾਲੀ ਕਰ ਦੇਣੇ ਨੇ। ਤਾਂ ਹੁਣ ਇਹਨਾਂ ਨੂੰ O T P ਦੀ ਵੀ ਨਹੀਂ ਲੋੜ ਹੈਗੀ, O T P ਤੋਂ ਬਿਨਾਂ ਵੀ ਹੁਣ ਇਹ ਤੁਹਾਡੇ ਖਾਤੇ ਖਾਲੀ ਕਰ ਸਕਦੇ ਨੇ। ਇਹ ਪੂਰੀ ਖਬਰ ਜਿਹੜੀ ਤੁਸੀਂ ਲਾਸਟ ਤੱਕ ਸੁਣੋਗੇ ਤਾਂ ਤੁਸੀਂ ਹੈਰਾਨ ਹੋਵੋਗੇ ਕਿ ਕਿਸ ਤਰੀਕੇ ਦੇ ਨਾਲ ਬਿਨਾਂ ਕਿਸੇ O T P, ਬਿਨਾਂ ਕਿਸੇ ਕੋਡ ਤੋਂ ਇਹ ਤੁਹਾਡਾ ਪੂਰਾ ਖਾਤਾ ਖਾਲੀ ਕਰ ਦੇਣਗੇ।
ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਿਵੇਂ ਸਾਈਬਰ ਅਪਰਾਧ ਦੇ ਮਾਮਲਿਆਂ ਦੇ ਵਿੱਚ ਤੇਜ਼ੀ ਨਾਲ ਵਾਧਾ ਹੋਇਆ, ਸਾਈਬਰ ਅਪਰਾਧੀ ਲੋਕਾਂ ਦੇ ਬੈਂਕ ਖਾਤਿਆਂ ਦੇ ਵਿੱਚ ਸੰਨ ਲਾਉਣ ਦੇ ਲਈ ਨਿਤ ਨਵੀਂ ਤਕਨੀਕ ਦੀ ਵਰਤੋਂ ਕਰ ਰਹੇ ਨੇ। ਅੱਜ ਕੱਲ੍ਹ ਸਾਈਬਰ ਅਪਰਾਧੀ ਅਜਿਹੀ ਤਕਨੀਕ ਅਪਣਾ ਰਹੇ ਨੇ ਜਿਸ ਰਾਹੀਂ ਉਹ ਬਿਨਾਂ O T P ਦੇ ਤੁਹਾਡੇ ਬੈਂਕ ਖਾਤੇ ਨੂੰ ਖਾਲੀ ਕਰ ਸਕਦੇ ਨੇ। ਅਜਿਹੇ ਵਿੱਚ ਤੁਹਾਨੂੰ ਸਾਵਧਾਨ ਰਹਿਣ ਦੀ ਸਖਤ ਜ਼ਰੂਰਤ ਹੈ ਤੇ ਦਰਅਸਲ ਸਾਈਬਰ ਅਪਰਾਧੀ ਤੁਹਾਡੇ ਖਾਤੇ ਦੇ ਵਿੱਚੋਂ ਪੈਸੇ ਉਡਾਉਣ ਦੇ ਲਈ ਜਿਹੜਾ ਹੈ ਬਾਇਓਮੈਟ੍ਰਿਕ ਘੁਟਾਲੇ ਦਾ ਸਹਾਰਾ ਲੈ ਰਹੇ ਨੇ। ਦਰਅਸਲ ਸਾਈਬਰ ਅਪਰਾਧੀ ਲੋਕਾਂ ਦੇ ਬਾਇਓਮੈਟ੍ਰਿਕ ਡਿਟੇਲਸ ਜਿਹੜੀ ਪ੍ਰਾਪਤ ਕਰ ਸਕਦੇ ਨੇ ਤੇ O T P ਤੋਂ ਬਿਨਾਂ ਹੀ ਉਹਨਾਂ ਦੇ ਬੈਂਕ ਖਾਤੇ ਖਾਤੇ ਜਿਹੜੇ ਨੇ ਉਹ ਖਾਲੀ ਕਰ ਸਕਦੇ ਨੇ। ਹਾਲ ਹੀ ਦੇ ਵਿੱਚ ਇਸ ਸੰਬੰਧੀ ਅਲਰਟ ਵੀ ਜਾਰੀ ਕੀਤਾ ਗਿਆ ਸੀ। ਦੱਸ ਦਿੰਦੇ ਹਾਂ, ਸਾਡੇ ਸਾਰਿਆਂ ਦਾ ਬਾਇਓਮੈਟ੍ਰਿਕ ਡੇਟਾ ਜਿਹੜਾ ਹੁੰਦਾ ਉਹ ਆਧਾਰ ਕਾਰਡ ਦੇ ਨਾਲ ਲਿੰਕ ਹੁੰਦਾ। ਅਜਿਹੀ ਸਥਿਤੀ ਦੇ ਵਿੱਚ ਹੈਕਰਾਂ ਨੇ ਬਿਨਾਂ O T P ਦੇ ਹੀ ਖਾਤਿਆਂ ਨੂੰ ਖਾਲੀ ਕਰਨ ਦੀ ਟ੍ਰਿਕ ਲੱਭ ਲਈ ਹੈ। ਅਸਲ ਦੇ ਵਿੱਚ ਬਾਇਓਮੈਟ੍ਰਿਕ ਵੇਰਵੇ ਯਾਨੀ ਡਿਟੇਲਸ ਚੁਰਾਉਣ ਤੋਂ ਬਾਅਦ ਹੈਕਰ O T P ਨੂੰ ਸਾਂਝਾ ਕੀਤੇ ਬਿਨਾਂ ਵੀ ਤੁਹਾਡੇ ਖਾਤੇ ਨੂੰ ਖਾਲੀ ਕਰ ਸਕਦੇ ਨੇ। ਅਜਿਹੇ ਦੇ ਵਿੱਚ ਜੇਕਰ ਤੁਹਾਨੂੰ ਬਾਇਓਮੈਟ੍ਰਿਕ ਡੇਟਾ ਦੀ ਜ਼ਰੂਰਤ ਨਹੀਂ ਹੈ ਤਾਂ ਤੁਸੀਂ ਡੇਟਾ ਨੂੰ ਲੌਕ ਵੀ ਕਰ ਸਕਦੇ ਹੋ। ਅਸਲ ਦੇ ਵਿੱਚ ਸਾਡੇ ਆਧਾਰ ਕਾਰਡ ਦਾ ਬਾਇਓਮੈਟ੍ਰਿਕ ਡਿਫਾਲਟ ਰੂਪ ਦੇ ਵਿੱਚ ਅਨਲੌਕ ਹੁੰਦਾ ਹੈ। ਇਸ ਕਾਰਨ ਜਦੋਂ ਸਾਨੂੰ ਕਿਤੇ ਆਧਾਰ ਬਾਇਓਮੈਟ੍ਰਿਕ ਪ੍ਰਮਾਣਿਕਤਾ ਦੀ ਜ਼ਰੂਰਤ ਹੁੰਦੀ ਹੈ ਤਾਂ ਅਸੀਂ ਬਿਨਾਂ ਕਿਸੇ ਪਰੇਸ਼ਾਨੀ ਦੇ ਆਸਾਨੀ ਦੇ ਨਾਲ ਵੈਰੀਫਿਕੇਸ਼ਨ ਕਰ ਸਕਦੇ ਹਾਂ। ਪਰ ਜੇਕਰ ਤੁਹਾਡਾ ਡੇਟਾ ਉਸ ਥਾਂ ਤੋਂ ਲੀਕ ਹੋ ਜਾਏ ਜਿੱਥੇ ਤੁਸੀਂ ਬਾਇਓਮੈਟ੍ਰਿਕਸ ਵੈਰੀਫਿਕੇਸ਼ਨ ਕੀਤੀ ਹੈ ਤਾਂ ਤੁਸੀਂ ਘਪਲੇ ਦਾ ਸ਼ਿਕਾਰ ਹੋ ਸਕਦੇ ਹੋ। ਅਜਿਹੇ ਦੇ ਵਿੱਚ ਜੇਕਰ ਆਧਾਰ ਬਾਇਓਮੈਟ੍ਰਿਕ ਵੇਰਵਿਆਂ ਨੂੰ ਜਿਹੜਾ ਲੌਕ ਨਹੀਂ ਕੀਤਾ ਗਿਆ ਤਾਂ ਡੇਟਾ ਲੀਕ ਹੋਣ ਦੀ ਵੀ ਜਿਹੜੀ ਜ਼ਿਆਦਾ ਤੋਂ ਜ਼ਿਆਦਾ ਸੰਭਾਵਨਾ ਵੱਧ ਜਾਂਦੀ ਹੈ।
ਤੇ ਇਸ ਤਰੀਕੇ ਦੇ ਨਾਲ ਹੁਣ ਘੁਟਾਲਿਆਂ ਤੋਂ ਬਚਣਾ, ਤੁਹਾਨੂੰ ਦੱਸਦੇ ਹਾਂ ਤਿੰਨ ਈਜ਼ੀ ਸਟੈਪਸ ਜਿਹੜੇ ਬਹੁਤ ਹੀ ਆਸਾਨ ਨੇ। ਤੇ ਆਪਣਾ ਜਿਹੜਾ ਤੁਸੀਂ ਜ਼ਰੂਰ ਇਸ ਬਾਰੇ ਸੋਚੋ ਕਿ ਜਿਹੜੇ ਖਾਤੇ ਨੇ ਤੁਹਾਡੇ ਸੇਫ ਨਹੀਂ ਨੇ, ਲੇਕਿਨ ਤੁਹਾਨੂੰ ਇਹ ਜਿਹੜੇ ਈਜ਼ੀ ਸਟੈਪਸ ਨੇ ਅਪਣਾ ਕੇ ਤੁਸੀਂ ਆਪਣਾ ਖਾਤਾ ਸੇਫ ਕਰ ਸਕਦੇ ਹੋ, ਲੌਕ ਕਰ ਸਕਦੇ ਹੋ। ਇਹ ਸਾਰੀ ਡਿਟੇਲਸ ਤੁਹਾਡੇ ਤੱਕ ਹੀ ਰਹਿਣਗੀਆਂ, ਕਿਉਂਕਿ O T P ਤੋਂ ਬਿਨਾਂ ਵੀ ਜਿਹੜੇ ਹੈਕਰਸ ਨੇ ਹੁਣ ਅਪਡੇਟ ਹੋ ਚੁੱਕੇ ਨੇ, O T P ਤੋਂ ਬਿਨਾਂ ਵੀ ਇਹ ਤੁਹਾਡਾ ਖਾਤਾ ਖਾਲੀ ਕਰ ਸਕਦੇ ਨੇ। ਪਹਿਲਾ ਪੁਆਇੰਟ ਜਿਹੜਾ ਤੁਹਾਡੇ ਨਾਲ ਸਾਂਝਾ ਕਰਾਂਗੇ ਕਿ ਜੇਕਰ ਤੁਸੀਂ ਵੀ ਆਪਣਾ ਬਾਇਓਮੈਟ੍ਰਿਕ ਡੇਟਾ ਲੌਕ ਕਰਨਾ ਚਾਹੁੰਦੇ ਹੋ ਤਾਂ ਇਸ ਲਈ ਤੁਹਾਨੂੰ U I D A I ਦੀ ਅਧਿਕਾਰਤ ਸਾਈਟ, ਯਾਨੀ ਕਿ ਤੁਹਾਡੀ ਸਕਰੀਨ ਦੇ ਉੱਪਰ ਆਪਾਂ ਦਿਖਾਵਾਂਗੇ ਤਾਂ ਕਿ ਤੁਹਾਨੂੰ ਮੁਸ਼ਕਿਲ ਨਾ ਹੋਵੇ ਖੋਲ੍ਹਣ ਦੇ ਲਈ, ਗੂਗਲ ਦੇ ਉੱਪਰ ਜਾਂ ਕ੍ਰੋਮ ਦੇ ਉੱਪਰ ਜਾ ਕੇ ਤੁਸੀਂ ਇਸ ਨੂੰ ਖੋਲ੍ਹ ਸਕਦੇ ਹੋ। U I D A I dot government dot in ਤੇ ਉੱਤੇ ਜਾਣਾ ਹੋਵੇਗਾ। ਦੂਜਾ ਸਟੈਪ ਕਿ ਅਧਿਕਾਰਤ ਸਾਈਟ ਦੇ ਉੱਤੇ ਜਾਣ ਤੋਂ ਬਾਅਦ ਤੁਹਾਨੂੰ ਸਾਈਟ ਦੇ ਹੋਮ ਪੇਜ ਦੇ ਉੱਤੇ ਜਿਹੜਾ ਮਾਈ ਆਧਾਰ ਸੈਕਸ਼ਨ ਦੇ ਵਿੱਚ ਆਧਾਰ ਸੇਵਾਵਾਂ ਸੈਕਸ਼ਨ ਦੇ ਉੱਤੇ ਜਾਣਾ ਹੋਵੇਗਾ। ਆਧਾਰ ਸੇਵਾ ਭਾਗ ਦੇ ਵਿੱਚ ਤੁਸੀਂ ਲੌਕ ਅਨਲੌਕ ਬਾਇਓਮੈਟ੍ਰਿਕ ਵਿਕਲਪ ਦੇਖੋਗੇ। ਜਦੋਂ ਤੁਹਾਨੂੰ ਬਾਇਓਮੈਟ੍ਰਿਕ ਪ੍ਰਮਾਣਿਕਤਾ ਦੀ ਜ਼ਰੂਰਤ ਨਹੀਂ ਹੁੰਦੀ ਤਾਂ ਤੁਸੀਂ ਇਸ ਵਿਕਲਪ ਦੀ ਮਦਦ ਦੇ ਨਾਲ ਆਪਣੇ ਬਾਇਓਮੈਟ੍ਰਿਕ ਡੇਟਾ ਨੂੰ ਲੌਕ ਕਰ ਸਕਦੇ ਹੋ। ਜੇਕਰ ਲੋੜ ਪਵੇ ਤਾਂ ਇਸ ਆਪਸ਼ਨ ਦੀ ਮਦਦ ਦੇ ਨਾਲ, ਇਹ ਤੀਜਾ ਸਟੈਪ ਤੁਹਾਡੇ ਨਾਲ ਸਾਂਝਾ ਕਰ ਰਿਹਾ ਕਿ ਜੇਕਰ ਲੋੜ ਪਵੇ ਇਸ ਆਪਸ਼ਨ ਦੀ ਮਦਦ ਦੇ ਨਾਲ ਤੁਸੀਂ ਬਾਇਓਮੈਟ੍ਰਿਕ ਡੇਟਾ ਨੂੰ ਅਨਲੌਕ ਵੀ ਕਰ ਸਕੋਗੇ। ਜੇਕਰ ਬਾਇਓਮੈਟ੍ਰਿਕ ਡੇਟਾ ਅਨਲੌਕ ਰਹਿੰਦਾ ਹੈ ਤਾਂ O T P share ਕੀਤੇ ਬਿਨਾਂ ਵੀ ਖਾਤਾ ਖਾਲੀ ਹੋਣ ਦਾ ਖਤਰਾ ਹਮੇਸ਼ਾ ਰਹਿੰਦਾ। ਤੇ ਇਸ ਤਰੀਕੇ ਦੇ ਨਾਲ ਬਾਇਓਮੈਟ੍ਰਿਕ ਬਾਇਓਮੈਟ੍ਰਿਕ ਜਿਹੜਾ ਡੇਟਾ ਹੈ ਤੁਹਾਡਾ, ਤੁਸੀਂ ਆਪਣਾ ਲੌਕ ਕਰ ਸਕਦੇ ਹੋ। ਤੇ ਹੁਣ ਜਿਹੜੇ ਹੈਕਰਸ ਨੇ ਉਹ ਵੀ ਤੁਹਾਡਾ ਡਿਟੇਲਸ ਜਾਂ ਫਿਰ ਜਿਹੜਾ ਤੁਹਾਡਾ ਖਾਤਾ ਹੈ ਉਹ ਹੈਕ ਨਹੀਂ ਕਰ ਸਕਦੇ, ਤੁਹਾਡਾ ਖਾਤਾ ਜਿਹੜਾ ਖਾਲੀ ਨਹੀਂ ਕਰ ਸਕਦੇ, ਉਹਨਾਂ ਦੇ ਕੋਲ ਕੋਈ ਵੀ ਡਿਟੇਲ ਨਹੀਂ ਜਾਏਗੀ, ਕਿਉਂਕਿ ਤੁਹਾਡਾ ਜਿਹੜਾ ਇਹ ਸਾਰਾ ਇਨਫੋਰਮੇਸ਼ਨ ਹੈਗਾ, ਤੁਹਾਡਾ ਡੇਟਾ ਹੈਗਾ, ਇਹ ਲੌਕ ਹੋ ਜਾਏਗਾ ਇਸ ਤਰੀਕੇ ਦੇ ਨਾਲ। ਤੇ ਇਸ ਨੂੰ ਸਭ ਦੇ ਨਾਲ ਸ਼ੇਅਰ ਕਰਨਾ ਹੈ, ਕਿਉਂਕਿ ਜਿਹੜੀ ਇਹ ਸਾਈਬਰ ਠੱਗੀ ਹੈ, ਸਾਈਬਰ ਘਪਲੇ ਨੇ, ਇਹ ਵੱਧਦੇ ਜਾ ਰਹੇ ਨੇ ਤੇ ਜਿਹੜੇ ਠੱਗ ਨੇ ਉਹ ਹੁਣ ਅਪਡੇਟ ਹੋ ਚੁੱਕੇ ਨੇ।